ਉਰਧ ਤਾਪ ਦਾ ਅਰਥ ਆ ਪੁੱਠੇ ਲਮਕਣਾ। ਇੱਥੇ ਪੁੱਠੇ ਵੀ ਲਮਕਿਆ ਜਾ ਰਿਹਾ, ਸਿਰ ਠਾਂਹ ਕੀਤਾ ਜਾ ਰਿਹਾ ਤੇ ਲੱਤਾਂ, ਇਹੋ ਜਿਹੀ ਵੀ ਬੰਦਗੀ ਹੋ ਰਹੀ ਹੈ ਨਾ। ਕਈ ਪੁੱਠੇ ਲਮਕ ਰਹੇ ਨੇ ਇੱਥੇ। ਇਸ ਦੇਸ਼ ਵਿੱਚ ਤਰ੍ਹਾਂ ਤਰ੍ਹਾਂ ਦੀ ਬੰਦਗੀ ਹੋ ਰਹੀ ਹੈ। ਕੋਈ ਪੁੱਠਾ ਲਮਕ ਰਿਹਾ, ਜਿਵੇਂ ਲੱਤਾਂ ਤਾਂਹ ਕਰ ਲਈਆਂ ਸਿੱਧੀਆਂ ਤੇ ਸਿਰ ਥੱਲੇ ਕਰ ਲਿਆ। ਕਈ ਠੰਡਿਆਂ ਪਾਣੀਆਂ 'ਚ ਖਲੋਂਦੇ ਨੇ, ਕਈ ਧੂਣੀਆਂ ਤਪਾਉਂਦੇ ਨੇ, ਕਈ ਅੱਤ ਦੀ ਗਰਮੀ ਵਿੱਚ ਧੂਣੀ ਤਪਾ ਕੇ ਬੰਨੇ ਬਹਿੰਦੇ ਨੇ। ਕਹਿੰਦੇ ਸਰੀਰ ਨੂੰ ਕਸ਼ਟ ਮਿਲਣਾ, ਰੱਬ ਤੇ ਮਿਲਣਾ ਕੋਈ ਨਹੀਂ। ਇਹੋ ਜਿਹਾ ਪਖੰਡ ਤੇ ਇਸ ਭਾਰਤ ਦੇਸ਼ ਵਿੱਚ ਬੜੇ ਕਰ ਰਹੇ ਸੀ ਪਹਿਲਾਂ ਵੀ, ਪਰ ਇਦਾਂ ਦੇ ਪਖੰਡ ਕਰਨ ਵਾਲੇ ਨੂੰ ਕਿਸੇ ਨੂੰ ਕੋਈ ਤਸੀਹੇ ਦਿੱਤੇ ਗਏ? ਸਰਕਾਰਾਂ ਨੂੰ ਕੀ ਫਰਕ ਪੈਂਦਾ ਇਹੋ ਜਿਹੇ ਤਸੀਹੇ ਦੇਣ ਵਾਲਿਆਂ ਨਾਲ? ਪਰ ਸੋਚਿਓ, ਗੁਰੂ ਅਰਜਨ ਸਾਹਿਬ ਨੇ ਕਿਹੜਾ ਨਾਮ ਜਪਿਆ ਹੋਏਗਾ ਜਿਹਦੇ ਕਰਕੇ ਸਰਕਾਰਾਂ ਨੂੰ ਵੀ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਵਰਗੀ ਸ਼ਖਸੀਅਤ ਨੂੰ ਤੱਤੀ ਤਵੀ ਤੇ ਬਿਠਾਉਣਾ ਪਿਆ, ਦੇਗ 'ਚ ਉਬਾਲੇ ਦੇਣੇ ਪਏ। ਕਿਉਂਕਿ ਪਾਤਸ਼ਾਹ ਲੋਕਾਂ ਦੇ ਹੱਕਾਂ ਦੀ ਗੱਲ ਕਰਦੇ ਸੀ, ਲੋਕਾਂ ਨੂੰ ਜਗਾਉਂਦੇ ਸੀ। ਕਲਗੀਧਰ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ। ਕੋਈ ਦੁਨੀਆ ਦਾ ਮਨੁੱਖ ਪਾਤਸ਼ਾਹ ਦੇ ਜੀਵਨ 'ਚ ਇੱਕ ਐਸਾ ਕੰਮ ਵਿਖਾਏ ਜਿਹੜਾ ਪਾਤਸ਼ਾਹ ਨੇ ਕਿਸੇ ਦਾ ਨੁਕਸਾਨ ਕੀਤਾ ਹੋਵੇ, ਇੱਕ ਰੰਚਕ ਮਾਤਰ ਵੀ, ਕੋਈ ਇੱਕ ਕੰਮ ਐਸਾ ਵਿਖਾ ਦੇਵੇ, ਗੁਰੂ ਅਰਜਨ ਸਾਹਿਬ ਦੇ ਜੀਵਨ 'ਚੋਂ ਵਿਖਾ ਦੇਵੇ, ਗੁਰੂ ਦਸਮ ਪਾਤਸ਼ਾਹ ਦੇ ਜੀਵਨ 'ਚੋਂ ਵਿਖਾ ਦੇਵੇ, ਜਿਸ ਪਾਤਸ਼ਾਹ ਨੇ ਪੁੱਤਰ ਵੀ ਸਾਡੇ ਤੋਂ ਕੁਰਬਾਨ ਕੀਤੇ ਹੋਣ, ਜਿਸ ਪਾਤਸ਼ਾਹ ਨੇ ਆਪਣੇ ਬਾਪ ਦਾ ਸੀਸ ਆਪਣੀ ਝੋਲੀ 'ਚ ਪਵਾਇਆ ਹੋਵੇ ਤੇ ਉਹਦੇ ਸਾਹਿਬਜ਼ਾਦਿਆਂ ਨੂੰ ਸਮੇਂ ਦੀਆਂ ਸਰਕਾਰਾਂ ਸੰਸਕਾਰ ਵੀ ਨਾ ਕਰਨ ਦੇਣ। ਸੋਚ ਕੇ ਵੇਖਿਓ ਤੁਸੀਂ, ਸਾਹਿਬਜ਼ਾਦਿਆਂ ਦਾ ਸੰਸਕਾਰ ਵੀ ਵੱਡਿਆਂ ਸਾਹਿਬਜ਼ਾਦਿਆਂ ਦਾ ਇੱਕੇ ਵਾਰ ਨਹੀਂ ਹੋਇਆ। ਪਹਿਲਾਂ ਬੀਬੀ ਸ਼ਰਨ ਕੌਰ ਨੇ ਕੀਤਾ, ਇਹਨਾਂ ਪਾਪੀਆਂ ਨੇ ਪੂਰਾ ਨਹੀਂ ਹੋਣ ਦਿੱਤਾ। ਬਾਅਦ 'ਚ ਭਾਈ ਤਰਲੋਕਾ ਜੀ ਤੇ ਭਾਈ ਰਾਮਾ ਜੀ, ਰਾਮਪੁਰਾ ਫੂਲ ਦੇ ਰਹਿਣ ਵਾਲੇ ਸਨ ਉਹ, ਉਹਨਾਂ ਨੇ ਮੁਕੰਮਲ ਕੀਤਾ ਸੀ। ਪਰ ਪਾਤਸ਼ਾਹ ਸਿਦਕ ਦੀ ਮੂਰਤ, ਡੋਲੇ ਨਹੀਂ, ਘਬਰਾਏ ਨਹੀਂ। ਇੱਥੇ ਸਾਡੇ ਮਾੜੀ ਜਿਹੀ ਕੋਈ ਮੁਸ਼ਕਲ ਆ ਜਾਏ, ਮਾੜੀ ਜਿਹੀ ਕੋਈ ਸਮੱਸਿਆ ਆ ਜਾਏ, ਅਸੀਂ ਪਰਮੇਸ਼ਰ ਨੂੰ ਉਲਾਂਭੇ ਦੇਣ ਲੱਗ ਪੈਂਦੇ, ਰੱਬ ਨੂੰ ਉਲਾਂਭੇ ਦੇਣ ਲੱਗ ਪੈਂਦੇ ਹਾਂ। ਇੰਨੇ ਨੇਕ ਕੰਮ ਪਾਤਸ਼ਾਹ ਦੇ ਜੀਵਨ ਵਿੱਚ, ਇੱਕ ਵੀ ਇੱਕ ਕੰਮ ਕੋਈ ਸਮਾਜ ਦਾ ਬੰਦਾ ਵਿਖਾ ਦੇ ਜਿਹੜਾ ਪਾਤਸ਼ਾਹ ਨੇ ਕਿਸੇ ਦਾ ਨੁਕਸਾਨ ਕਰਨ ਵਾਲਾ ਕਿਹਾ ਹੋਵੇ। ਅਗਲੇ ਮੁਲੰਮੇ ਦੀ ਝਾਲ ਫੇਰ ਫੇਰ ਕੇ ਲੋਹਾ ਵੀ ਸੋਨਾ ਬਣਾ ਬਣਾ ਕੇ ਵੇਚ ਗਏ। ਸਾਡੇ ਕੋਲ ਹਿਸਟਰੀ ਐਡੀ ਕਮਾਲ ਦੀ, ਬਾਣੀ ਐਡੀ ਕਮਾਲ ਦੀ, ਅਸੀਂ ਖੁਦ ਹੀ ਨਹੀਂ ਸਮਝੀ, ਦੂਜਿਆਂ ਨੂੰ ਕਿੱਥੋਂ ਦੱਸਣੀ ਸੀ ਅਸੀਂ? ਅੱਜ ਤਾਂ ਸਿੱਖ ਨੂੰ ਨਹੀਂ ਪਤਾ ਹੈਗਾ। ਮਾਫ ਕਰਨਾ, ਸਾਡੇ ਘਰਾਂ 'ਚ ਅੱਜ ਹਿੰਦੀ ਬੋਲੀ ਜਾ ਰਹੀ, ਅਸੀਂ ਪੰਜਾਬੀ ਨੂੰ ਹੀ ਬੇਦਾਵਾ ਦੇਖ ਕੇ ਬੈਠੇ ਹਾਂ। ਅਸੀਂ ਉਹਨਾਂ ਦੀਆਂ ਗੱਲਾਂ ਕਰਦੇ ਜੀ, ਉਹਨਾਂ ਬੇਦਾਵਾ ਦਿੱਤਾ, ਚੌਧਰੀਆਂ ਦਿੱਤਾ ਬੇਦਾਵਾ, ਖਿਦਰਾਣੇ ਦੀ ਢਾਬ ਤੇ ਪੜਵਾ ਵੀ ਲਿਆ ਉਹਨਾਂ ਨੇ। ਭਾਈ ਮਹਾਂ ਸਿੰਘ ਵਰਗਿਆਂ ਯੋਧਿਆਂ ਨੇ ਦਿੱਤਾ ਬੇਦਾਵਾ, ਚੌਧਰੀਆਂ ਨੇ, ਪੜਵਾਇਆ ਭਾਈ ਮਹਾਂ ਸਿੰਘ ਵਰਗਿਆਂ ਨੇ। ਅਸੀਂ ਤੇ ਸਾਰੇ ਬੇਦਾਵਾ ਦੇ ਕੇ ਬੈਠੇ ਹਾਂ। ਸਾਨੂੰ ਤੇ ਬਾਣੀ ਨਾਲ ਪਿਆਰ ਨਹੀਂ ਰਿਹਾ, ਗੁਰੂ ਦੀ sikhi ਵਿਚਾਰਧਾਰਾ ਨਾਲ ਪਿਆਰ ਨਹੀਂ ਰਿਹਾ। ਅੱਜ ਸਿੱਖਾਂ ਦੇ ਪੁੱਤਾਂ ਧੀਆਂ ਦੇ ਆਨੰਦ ਕਾਰਜਾਂ ਤੇ ਲਾਵਾਂ ਤੇ 10 ਬੰਦੇ ਬੈਠੇ ਹੋਣ ਤੇ ਬਾਅਦ ਸ਼ਰਾਬ ਦੇ ਜਾਮ ਚੱਲਣ, ਇਹ sikhi ਥੋੜ੍ਹਾ ਸਾਧ ਸੰਗਤ ਜੀ, sikhi ਥੋੜ੍ਹਾ।
ਠੇਕੇ ਤੇ ਰੌਣਕਾਂ ਲੱਗੀਆਂ ਹੋਣ ਤੇ ਗੁਰਦੁਆਰੇ ਤਰਲਿਆਂ ਨਾਲ ਲੈ ਕੇ ਆਉਣਾ ਪਵੇ। ਅਕਾਲ ਤਖਤ ਵੱਲੋਂ ਪ੍ਰਵਾਨ ਸਿੱਖ ਰਹਿਤ ਮਰਿਆਦਾ 'ਚ ਲਿਖਿਆ ਹੈ ਕਿ ਸਿੱਖ ਆਪਣੇ ਪੁੱਤਰ ਧੀ ਦੇ ਵਿਆਹ ਤੇ ਨਾ ਨਸ਼ਾ ਪੀਵੇ ਤੇ ਨਾ ਪਿਆਵੇ। ਮਾਰਿਓ ਧਿਆਨ, ਅੱਜ ਕਿੰਨੇ ਪਹਿਰਾ ਦੇ ਰਹੇ ਇਸ ਗੱਲ ਤੇ। ਪਹਿਲਾਂ ਬੁੱਕ ਕਰਾਈ ਹੁੰਦੀ ਹੈ ਵੀ ਬਰਾਤ ਨੂੰ ਕਿਹੜੀ ਪਿਆਉਣੀ ਹੈ, ਰਿਸ਼ਤੇਦਾਰਾਂ ਨੂੰ ਕਿਹੜੀ ਪਿਆਉਣੀ ਹੈ। ਘਰਾਂ 'ਚ ਬਾਰਾਂ ਬਣ ਗਈਆਂ, ਬਾਣੀ ਦੀ ਪੋਥੀ ਨਾ ਲੱਭੀ ਘਰ 'ਚੋਂ। ਉਹ ਭਾਗਾਂ ਵਾਲੇ ਪਰਿਵਾਰ ਜਿਨ੍ਹਾਂ ਘਰਾਂ 'ਚ ਬਾਣੀ ਦੀਆਂ ਪੋਥੀਆਂ ਨੇ, ਉਹਨਾਂ ਦੇ ਬੱਚੇ ਲਾਇਕ, ਉਹਨਾਂ ਦੀਆਂ ਧੀਆਂ ਲਾਇਕ, ਉਹ ਚੰਗੇ ਬੰਨੇ ਤੁਰਦੇ ਨੇ। ਬਾਣੀ ਬੜੀ ਵੱਡੀ ਚੀਜ਼ ਹੈ। ਤਾਂਹੀਓ ਤੁਸੀਂ ਵੇਖੋ, ਅਸੀਂ ਆਪਣੇ ਪੁੱਤਾਂ ਧੀਆਂ ਦੇ ਆਨੰਦ ਕਾਰਜ ਕਰਦੇ ਹਾਂ। ਅੱਜ ਤਲਾਕ ਕਿਉਂ ਹੋ ਰਹੇ ਨੇ, ਡਿਵੋਰਸ ਕਿਉਂ ਹੋ ਰਹੇ ਨੇ? ਕਿਉਂਕਿ ਸਹਿਣਸ਼ੀਲਤਾ ਦੀ ਕਮੀ ਹੈ। ਆਪਣੇ ਬੱਚਿਆਂ ਨੂੰ ਤਾਲੀਮ ਸਿਖਾਓ, ਸਿੱਖਿਆ, ਸੰਸਕਾਰ ਚੰਗੇ ਦਿਓ। ਪੁੱਤ, ਜੇ ਤੁਸੀਂ ਚਾਹੁੰਦੇ ਹੋ ਜਵਾਈ ਚੰਗਾ ਮਿਲੇ ਤੇ ਤੁਹਾਡੇ ਪੁੱਤਰ ਲਈ ਜਵਾਈ ਬਣਨਾ, ਆਪਣੇ ਪਰਿਵਾਰ ਨੂੰ ਵੀ ਚੰਗਾ ਜਵਾਈ ਦਿਓ। ਇਹ ਜਿੱਦਾਂ ਦੀ ਖੂਹ 'ਚ ਆਵਾਜ਼ ਮਾਰੋਗੇ, ਬੋਲੋ ਪਿਆਰਿਓ, ਉੱਦਾਂ ਦੀ ਆਵਾਜ਼ ਆਏਗੀ। ਇੱਕ ਦਾਜ ਵਰਗੀਆਂ ਗੰਦੀਆਂ ਲਾਹਨਤਾਂ ਨੂੰ ਆਪਣੇ ਘਰਾਂ 'ਚੋਂ ਚੁੱਕ ਕੇ ਬਾਹਰ ਮਾਰੋ। ਜਿਨ੍ਹਾਂ ਨੇ ਧੀਆਂ ਦੇਤੀਆਂ, ਉਹਨਾਂ ਪਿੱਛੇ ਕੱਖ ਨਹੀਂ ਰੱਖਿਆ। ਬੜਾ ਵੱਡਾ ਜਿਗਰਾ ਹੁੰਦਾ ਹੈ, 25-30 ਸਾਲ ਧੀ ਨੂੰ ਪਾਲ ਕੇ, ਜਵਾਨ ਕਰਕੇ, ਉਹਨਾਂ ਦੀਆਂ ਸਕੂਲ ਦੀਆਂ ਫੀਸਾਂ ਦੇ ਕੇ, ਉਹਨਾਂ ਜਦੋਂ ਮਾਵਾਂ ਉਹਨਾਂ ਦੀਆਂ ਵਰਦੀਆਂ ਪ੍ਰੈਸ ਕਰਦੀਆਂ, ਉਹਨਾਂ ਦਾ ਟਿਫਨ ਤਿਆਰ ਕਰਦੀਆਂ, ਕਰਜ਼ਦਾਰ ਤਾਂ ਲੜਕੇ ਵਾਲੇ ਪਰਿਵਾਰ ਨੂੰ ਲੜਕੀ ਪਰਿਵਾਰ ਦਾ ਹੋਣਾ ਚਾਹੀਦਾ ਵੀ ਜਿਨ੍ਹਾਂ ਨੇ ਇੱਕ ਡਾਕਟਰ ਬਣਾ ਕੇ, ਇੱਕ ਟੀਚਰ ਬਣਾ ਕੇ ਧੀ ਤੁਹਾਨੂੰ ਦੇਤੀ। ਫੇਰ ਲਾਲਚੀ ਪਰਿਵਾਰ ਵੇਖੀ ਜਾਂਦਾ ਜੀ, ਹੁਣ ਕੜਾ ਨਹੀਂ ਪਾਇਆ ਸਾਨੂੰ, ਸਾਨੂੰ ਮੁੰਦਰੀ ਨਹੀਂ ਦਿੱਤੀ, ਸਾਨੂੰ ਗੱਡੀ ਨਹੀਂ ਦਿੱਤੀ ਜਿਹੜੀ ਅਸੀਂ ਮੰਗੀ ਸੀ। ਦੱਸੋ। ਤਾਂਹੀਓ ਸਾਰੇ ਬੰਦੇ katha ਨਹੀਂ ਸੁਣ ਸਕਦੇ ਸਾਧ ਸੰਗਤ ਜੀ। ਆਖੋ ਸਤਿਨਾਮ ਸ੍ਰੀ। ਉਹ kirtan ਸੁਣ ਲੈਂਦੇ ਸਾਰੇ, ਕਿਉਂਕਿ ਅੱਖਾਂ ਬੰਦ ਕਰਕੇ ਸਿਰ ਹੀ ਮਾਰਨਾ ਹੁੰਦਾ। ਜਾਣ ਲੱਗੇ ਕਹਿਣਾ ਭਾਈ ਸਾਹਿਬ ਨੇ ਤੇ ਕਮਾਲ ਕਰਤੀ। ਜਾਣ ਲੱਗੇ ਇੰਨੇ ਕਹਿਣਾ ਭਾਈ ਸਾਹਿਬ ਨੇ ਤਾਂ, ਉੱਚੀ ਬੋਲੋ ਜੀ। ਪਰ ਗੁਰਮਤਿ ਇਹ ਸਿਖਾਉਂਦੀ ਹੈ ਕਿ ਆਪਣੀ ਜ਼ਿੰਦਗੀ ਚੋਂ ਬੁਰਾਈਆਂ ਬਾਹਰ ਕੱਢੋ। ਤੇ ਮੈਂ ਪਹਿਲਾਂ ਬੇਨਤੀ ਕਰਾਂ, ਜਦੋਂ ਤੁਸੀਂ ਆਪਣੇ ਪੁੱਤ ਧੀ ਦਾ ਰਿਸ਼ਤਾ ਕਰਦੇ ਹੋ ਨਾ, ਤੁਹਾਨੂੰ ਪਹਿਲੀ ਮਿਲਣੀ 'ਚ ਪਤਾ ਲੱਗ ਜਾਂਦਾ ਵੀ ਇਹਨਾਂ ਦਾ ਪਰਿਵਾਰ ਲਾਲਚੀ ਆ ਕਿ ਨਹੀਂ ਲਾਲਚੀ। ਲੱਗ ਜਾਂਦਾ ਨਾ ਪਤਾ, ਆਪਾਂ ਨੂੰ ਸਮਝ ਆ ਜਾਂਦੀ ਹੈ ਵੀ ਉਹਨਾਂ ਦੀ ਗੱਲਾਂ 'ਚੋਂ ਸਮਝ ਆ ਜਾਂਦੀ ਹੈ। ਪਰ ਫਿਰ ਵੀ ਕਈ ਵਾਰੀ ਮਨ 'ਚ ਆਉਂਦਾ ਵੱਡਾ ਟੱਬਰ ਵਾ, ਚਲੋ ਧੀ ਨੂੰ ਥੋੜ੍ਹਾ ਬਹੁਤਾ ਦੇ ਦਿਓ। ਗੱਲ ਟੱਬਰ ਦੀ ਨਹੀਂ, ਗੱਲ ਫੈਮਿਲੀ ਦੀ ਨਹੀਂ ਹੈ। ਕਿੰਨੀ ਕੁ ਵਾਰ ਤੁਸੀਂ ਉਹਨਾਂ ਦੀਆਂ ਇਹ ਗਰਜਾਂ ਪੂਰੀਆਂ ਕਰਦੇ ਜਾਓਗੇ? ਇਹੋ ਜਿਹੀਆਂ ਵੀ ਸੰਸਾਰ 'ਚ ਸੱਸਾਂ ਮੈਂ ਵੇਖੀਆਂ ਜਿਹੜੀਆਂ ਨੂੰਹ ਨੂੰ ਇਹ ਕਹਿ ਕੇ ਤੋਰਦੀਆਂ, ਪੇਕੇ ਜਾ ਕੇ ਤੰਗ ਨਾ ਕਰੀਂ ਆਪਣੇ ਮਾਂ-ਬਾਪ ਨੂੰ, ਸਭ ਕੁਝ ਤੈਨੂੰ ਇੱਥੇ ਮਿਲੇਗਾ। ਹੈਗੀਆਂ ਨੇ। ਤੇ ਇਹੋ ਜਿਹੀਆਂ ਨੂੰਹਾਂ ਫਿਰ ਸੱਸਾਂ ਨੂੰ ਮਾਵਾਂ ਦਾ ਸਤਿਕਾਰ ਦਿੰਦੀਆਂ ਨੇ, ਸਾਡੀ ਅਸਲੀ ਮਾਂ। ਮੈਂ ਆਪਣੀ ਜ਼ਿੰਦਗੀ 'ਚ ਨੂੰਹਾਂ ਸੱਸ ਮਰਨ ਤੇ ਰੋਂਦੀਆਂ ਵੇਖੀਆਂ, ਉਹ ਆਂਹਦੀਆਂ ਮਾਂ ਮਰਨ ਵੇਲੇ ਇੰਨਾ ਦੁੱਖ ਨਹੀਂ ਹੋਇਆ ਜਿੰਨਾ ਅੱਜ ਮੇਰੀ ਸੱਸ ਮਰਨ ਤੇ ਹੋਇਆ, ਕਿਉਂਕਿ ਅਸਲੀ ਮਾਂ ਸਾਡੀ ਇਹ ਸੀ।
ਤੇ ਇਹੋ ਜਿਹੀਆਂ ਵੀ ਹੈਗੀਆਂ ਜਿਹੜੀਆਂ ਜਿਉਂਦਿਆਂ ਹੀ ਅੱਡ ਹੋ ਜਾਂਦੀਆਂ। ਆਖੋ ਸਤਨਾਮ। ਇਹ ਕਮੀ ਲੱਭਿਓ ਕਿੱਥੇ ਆ? ਮੈਂ ਨਹੀਂ ਆਂਹਦਾ ਸਾਰੀ ਕਮੀ ਨੂੰਹਾਂ 'ਚ ਆ, ਸੱਸਾਂ 'ਚ ਵੀ ਹੈਗੀ ਹੈ, ਬਰਾਬਰ ਹੈ। ਇਹ ਲੱਭਣ ਦੀ ਲੋੜ ਹੈ ਤੁਹਾਨੂੰ, ਸਵੈ ਪੜਚੋਲ ਕਰਨ ਦੀ ਜ਼ਰੂਰਤ ਹੈ। ਕਿਉਂਕਿ ਮੈਨੂੰ ਪਤਾ, ਮੈਂ ਅੱਜ ਤੋਂ ਇਹ ਗੱਲ ਮੈਂ ਕਿਹਾ 8, 10, 12 ਸਾਲ ਪੁਰਾਣੀ ਹੈ, ਅਸੀਂ ਝਾਰਖੰਡ ਦੀਵਾਨ ਲਾ ਕੇ ਨਾ, ਤੇ ਮੈਂ 2 ਦਿਨ ਇੱਦਾਂ ਹੀ ਨੂੰਹਾਂ ਬਾਰੇ vichar ਕਰਦਾ ਰਿਹਾ ਵੀ ਉਹਨਾਂ ਨੂੰ ਆਪਣੇ ਸੱਸ ਦੀ ਸੇਵਾ ਕਰਨੀ ਚਾਹੀਦੀ ਹੈ, ਸਹੁਰੇ ਦੀ ਸੇਵਾ ਕਰਨੀ ਚਾਹੀਦੀ ਹੈ, ਪਰਿਵਾਰ 'ਚ ਰਹਿਣਾ। ਉਹ ਜਦੋਂ ਮੈਂ ਬਾਹਰ ਨਿਕਲਿਆ ਤੇ ਜੋੜੇ ਘਰ ਲਾਗੇ ਦੋ ਤਿੰਨ ਭੈਣਾਂ ਖਲੋਤੀਆਂ। ਉਹ ਆਂਹਦੀਆਂ, ਵੀਰ ਜੀ, ਨੂੰਹਾਂ ਬਾਰੇ ਹੋ ਗਏ 2 ਦਿਨ katha ਕਰਦੇ ਆ, ਸੱਸਾਂ ਬਾਰੇ ਕੋਈ ਸ਼ਬਦ ਨਹੀਂ ਹੈਗਾ ਗੁਰੂ ਗ੍ਰੰਥ ਸਾਹਿਬ 'ਚ। ਮੈਂ ਚੁੱਪ ਕਰ ਗਿਆ। ਮੈਂ ਕਿਹਾ, ਅੱਛਾ, ਸੱਸਾਂ ਵੀ ਪਰੇਸ਼ਾਨ ਕਰਦੀਆਂ ਨੇ? ਉਹ ਮੈਨੂੰ ਹੱਸ ਕੇ ਆਂਹਦੀਆਂ ਵੀ ਵੀਰ ਜੀ, ਸਾਡੀ ਸੁਣ ਲਓ। ਮੈਂ ਕਿਹਾ, ਸੁਣਾਓ ਫਿਰ। ਉਹ ਆਂਹਦੀਆਂ ਵੀ ਮੇਰਾ ਪਤੀ ਬੈਂਕ ਵਿੱਚ ਜੌਬ ਕਰਦਾ ਹੈ। ਮੇਰੇ ਪਤੀ ਨੇ ਮੈਨੂੰ ਇੱਕੋ ਸ਼ਬਦ ਕਿਹਾ ਸੀ ਕਿ ਮੇਰੀ ਮਾਂ ਨੂੰ ਗਰਮ ਖਾਣਾ ਮਿਲਣਾ ਚਾਹੀਦਾ। ਤੇ ਮੈਂ ਉਦੋਂ ਪੱਲੇ ਬੰਨ੍ਹ ਲਿਆ ਵੀ ਜਿਹੜੇ ਕੰਮ 'ਚੋਂ ਮੇਰੇ ਪਤੀ ਨੂੰ ਖੁਸ਼ੀ ਮਿਲਦੀ, ਮੈਂ ਤੇ ਉਹ ਕੰਮ ਕਰਾਂਗੀ ਨਾ। ਆਂਹਦੀ, ਮੈਂ ਫਿਰ ਟਾਈਮ ਨਾਲ ਖਾਣਾ ਬਣਾ ਕੇ ਜਦੋਂ ਬ੍ਰੇਕਫਾਸਟ ਦੇਣਾ ਤਾਂ ਵੀ ਮੰਮੀ ਨੂੰ ਪਹਿਲਾਂ, ਕਹਿੰਦੀ ਸਹੁਰਾ ਸਾਹਿਬ ਮੇਰੇ ਹੈ ਨਹੀਂ ਸੀ, ਤੇ ਮੈਂ ਆਪਣੀ ਮਾਂ ਨੂੰ, ਸੱਸ ਨੂੰ ਰੋਟੀ ਬਣਾ ਕੇ ਦੇਣੀ। ਹੁਣ ਕਹਿੰਦੀ ਜਦੋਂ ਉਹਨਾਂ ਦੇ ਆਉਣ ਦਾ ਟਾਈਮ ਹੋਣਾ, ਕੁਦਰਤੀ ਗੱਲ ਸੀ ਵੀ ਉਹ ਜਦੋਂ ਦੁਪਹਿਰੇ ਘਰ ਆਉਂਦੇ ਸੀ ਤੇ ਮੇਰੀ ਕੋਸ਼ਿਸ਼ ਹੁੰਦੀ ਸੀ ਵੀ ਸੱਸ ਨੂੰ ਪਹਿਲਾਂ ਗਰਮ ਫੁਲਕਾ ਲਾਹ ਕੇ ਦੇ ਦਿਆਂ, ਰੋਟੀ ਲਾਹ ਕੇ ਦੇ ਦਿਆਂ, ਬਾਅਦ 'ਚ ਮੇਰੇ ਬੱਚਿਆਂ ਨੇ ਵੀ ਆ ਜਾਣਾ, ਮੇਰੇ ਹਸਬੈਂਡ ਨੇ ਵੀ ਆ ਜਾਣਾ, ਫਿਰ ਸ਼ਾਇਦ ਮੇਰਾ ਧਿਆਨ ਵੰਡਿਆ ਜਾਵੇ। ਤੇ ਮੇਰੀ ਸੱਸ ਨੇ ਕਈ ਵਾਰੀ ਕਹਿਣਾ ਵੀ ਮੈਨੂੰ ਭੁੱਖ ਹੈ ਨਹੀਂ। ਮੈਂ ਕਹਿਣਾ ਕੋਈ ਗੱਲ ਨਹੀਂ। ਕਹਿੰਦੀ ਮੈਂ ਕਹਿਣਾ ਭੁੱਖ ਕੋਈ ਗੱਲ ਨਹੀਂ, ਬਾਅਦ 'ਚ ਛਕਾ ਦਾਂਗੀ, ਜੇ ਤੁਹਾਨੂੰ ਭੁੱਖ ਨਹੀਂ, ਜਦੋਂ ਤੁਹਾਨੂੰ ਕਹੋਗੇ ਉਦੋਂ ਬਣਾ ਦਿਆਂਗੀ। ਆਂਹਦੀ ਮੈਂ ਅਜੇ ਬਣਾ ਕੇ ਰੱਖਣੀ, ਉਧਰੋਂ ਮੇਰਾ ਪਤੀ ਤੇ ਬੱਚੇ ਆ ਜਾਣੇ ਤੇ ਸੱਸ ਮੇਰੀ ਨੇ ਆਪੇ ਹੀ ਕਿਚਨ 'ਚ ਵੜ ਕੇ ਆਪੇ ਪਾ ਕੇ ਖਾਣੀ, ਮੇਰੇ ਪਤੀ ਨੂੰ ਵਿਖਾਉਣ ਲਈ ਕਿ ਤੇਰੀ ਘਰ ਵਾਲੀ ਤੇ ਰੋਟੀ ਪਾ ਕੇ ਮੈਨੂੰ। ਆਂਹਦੀ ਹੁਣ ਮੈਂ ਪਤੀ ਨੂੰ ਕਿੱਦਾਂ ਸਮਝਾਵਾਂ ਕਿ ਮੈਂ ਅਜੇ 2 ਮਿੰਟ ਪਹਿਲਾਂ ਪੁੱਛ ਕੇ ਹਟੀ, ਐਡੀ ਛੇਤੀ ਭੁੱਖ ਕਿੱਥੋਂ ਲੱਗ ਗਈ ਇਹਨੂੰ? ਹੁਣ ਮੈਂ ਕਿਹਾ ਫਿਰ ਸੱਸ ਦਾ ਫਰਜ਼ ਬਣਦਾ ਸੀ ਨਾ ਵੀ ਜੇ ਧੀ ਮੇਰਾ ਇੰਨਾ ਸਤਿਕਾਰ ਸਾਥ ਦੇ ਰਹੀ ਤੇ ਮੈਂ ਵੀ ਸਾਥ ਦੇਵਾਂ ਇਹਦਾ। ਮੈਂ ਕਿਹਾ ਕੀ ਕਰਦੀ? ਕਹਿੰਦੀ ਸੁਖਮਨੀ ਸਾਹਿਬ ਦਾ ਪਾਠ ਇੱਕ ਰੋਜ਼ ਕਰਦੀ ਹੈ। ਤੇ ਮਾਫ ਕਰਨਾ, ਉਸ ਪਾਠ ਦਾ ਕੀ ਫਾਇਦਾ ਜੇ ਅਸੀਂ ਆਪਣੀ ਨੂੰਹ ਦੀ, ਆਪਣੇ ਇਸ ਪੁੱਤਰ ਦੀਆਂ ਨਜ਼ਰਾਂ 'ਚ ਆਪਣੀ ਨੂੰਹ ਦੀ ਰਿਸਪੈਕਟ ਹੀ ਨਹੀਂ ਬਣਾ ਪਾਏ? ਕੀ ਫਾਇਦਾ ਉਸ ਪਾਠ ਦਾ ਜੀ? ਵਿਖਾਵਾ ਕਿਹਨੂੰ ਕਰ ਰਹੇ ਅਸੀਂ? ਮਾਫ ਕਰਨਾ, ਮੈਂ ਪਹਿਲਾਂ ਬੇਨਤੀ ਕਰਾਂ, ਆਪਣੇ ਘਰਾਂ ਦੇ ਮਾਹੌਲ ਵਧੀਆ ਕਰ ਲਓ। ਕਿਤੇ ਰੱਬ ਵੱਖਰਾ ਨਹੀਂ ਹੈਗਾ, ਰੱਬ ਤੁਹਾਡੇ ਘਰੇ ਹੀ ਆ। ਪਰਿਵਾਰਾਂ 'ਚ ਰੱਬ ਵੇਖੋ, ਆਪਣੀਆਂ ਧੀਆਂ 'ਚ ਰੱਬ ਵੇਖੋ, ਆਪਣੇ ਪਰਿਵਾਰਾਂ 'ਚ। ਤੇ ਜਦੋਂ ਤੁਹਾਡੇ ਪਰਿਵਾਰ ਸਵਰਗ ਬਣ ਗਏ ਨਾ, ਮਾਫ ਕਰਨਾ, ਫਿਰ ਤੁਹਾਨੂੰ ਕੋਈ ਬੰਦਾ ਕਹੂਗਾ ਨਾ ਅੱਗੇ ਸਵਰਗ ਹੈਗਾ, ਤੇ ਵਧੀਆ ਪਰਿਵਾਰ ਵਾਲਾ ਕਹੂਗਾ ਜੇ ਸੱਚੀ ਸਵਰਗ ਹੈਗਾ ਨਾ, ਸਾਡੇ ਟੱਬਰ ਨਾਲੋਂ ਵਧੀਆ ਸਵਰਗ ਨਹੀਂ ਹੋ ਸਕਦਾ। ਤੇ ਜਿੱਥੇ ਬਣਦੀ ਨਹੀਂ ਨਾ, ਉਹਨੂੰ ਕੋਈ ਕਹੇ ਨਾ ਅੱਗੇ ਨਰਕ ਵਾ, ਉਹ ਕਹੇਗਾ ਜੇ ਸੱਚੀ ਨਰਕ ਹੋਇਆ ਨਾ, ਸਾਡੇ ਟੱਬਰ ਨਾਲੋਂ ਮਾੜਾ ਨਰਕ ਤੇ ਨਹੀਂ ਹੋਣਾ।
ਉਹ ਇਹਦੇ ਨਾਲੋਂ, ਬੋਲੋ ਜੀ, ਮਾੜਾ ਤੇ ਹੋਣਾ, ਚੰਗਾ ਹੀ ਹੋਊ ਥੋੜ੍ਹਾ ਜਿਹਾ। ਵੀ ਅਸੀਂ ਤਾਂ ਦਿਨ ਕੱਟੀਆਂ ਕਰ ਰਹੇ ਹਾਂ, ਮਾਹੌਲ ਵਧੀਆ ਬਣਾਓ। ਆਹ ਧਾਗੇ, ਤਵੀਤ, ਜੰਤਰ ਮੰਤਰ ਕਿਸੇ ਬਾਬੇ ਕੋਲ ਕੱਖ ਨਹੀਂ ਹੈਗਾ, ਮਾਫ ਕਰਨਾ। ਆ ਜਿਹੜੇ ਲੋਕੀ ਤੁਰੇ ਫਿਰਦੇ ਨਾ ਧਾਗੇ ਲੈਣ, ਕੋਈ ਕਾਲਾ ਇਲਮ ਲੈਣ ਜਾਂਦਾ, ਕੋਈ ਤਵੀਤ ਲੈਣ ਜਾਂਦਾ, ਕੋਈ ਬਾਬੇ ਕੋਲ ਬੋਤਲ ਪਾਣੀ ਦੀ ਲੈਣ ਜਾਂਦਾ, ਕੋਈ ਇੱਦਾਂ ਕਿੱਥੇ ਤੁਰੇ ਫਿਰਦੇ ਅਸੀਂ? ਕਿਉਂ ਸਮਾਂ ਬਰਬਾਦ ਕਰਦੇ ਹਾਂ? ਆਪਣੇ ਘਰਾਂ ਦੇ ਮਸਲੇ ਖੁਦ ਆਪ ਹੱਲ ਕਰੋ, ਅਸੀਸਾਂ ਲਓ ਆਪਣੇ ਵੱਡਿਆਂ ਦੀਆਂ। ਤੇ ਵੱਡਿਆਂ ਦਾ ਫਰਜ਼ ਬਣਦਾ ਕੋਈ ਚੰਗਾ ਬੀਜ ਬੀਜ ਜਾਓ। ਬੜੇ ਹਾਲਾਤ ਬੁਰੇ ਨੇ, ਬਿਰਧ ਆਸ਼ਰਮਾਂ 'ਚ ਬਜ਼ੁਰਗ ਧੱਕੇ ਪਏ ਖਾਂਦੇ ਨੇ। ਤੇ ਮੈਂ ਬੇਨਤੀ ਕਰਦਾ ਹੁੰਨਾ, ਜੇ ਤੁਸੀਂ ਨੂੰਹਾਂ ਨਾਲ ਇਦਾਂ ਵਿਹਾਰ ਕਰੋਗੇ, ਤੁਹਾਡੀਆਂ ਧੀਆਂ ਨਾਲ ਅਗਲੇ ਵਿਹਾਰ ਮਾੜਾ ਕਰਨਗੇ। ਕਿਉਂਕਿ ਫਿਰ ਜਿੱਦਾਂ ਦੀ ਆਵਾਜ਼, ਆਪੇ ਬੀਜ ਆਪੇ ਹੀ ਖਾਓ। ਤੇ ਮੈਂ ਭੈਣਾਂ ਨੂੰ ਵੀ ਬੇਨਤੀ ਕਰਦਾ ਹੁੰਨਾ ਵੀ ਜੇ ਤੁਸੀਂ ਵੀ ਆਪਣੇ ਪਰਿਵਾਰਾਂ ਨੂੰ ਵਧੀਆ ਬਣਾਉਣ ਦੀ ਕੋਸ਼ਿਸ਼ ਕਰੋ, ਸਮਾਜ ਵਿੱਚ ਚੰਗਾ ਬੀਜ ਬੀਜੋ। ਇਹ ਗੱਲ ਸਤਿਗੁਰ ਨੇ ਬਾਰ-ਬਾਰ ਸਾਨੂੰ ਸਿਖਾਈ ਹੈ।